ਵੱਡੀ ਖਬਰ ਸਾਹਮਣੇ ਆ ਰਹੀ ਹੈ। MDH ਤੇ Everest ਦੇ ਮਸਾਲਿਆਂ ਦੇ ਉੱਤੇ ਇੱਕ ਵੱਡਾ ਸਵਾਲ ਖੜਾ ਹੋਇਆ। ਭਾਰਤ ਦੇ ਦੋ ਮਸਾਲੇ ਜੋ ਕਿ ਪੂਰੇ ਭਾਰਤ ਦੇ ਵਿੱਚ ਬਹੁਤ ਮਸ਼ਹੂਰ ਨੇ, ਇਹਨਾਂ ਦੇ ਉੱਤੇ ਸਵਾਲ ਖੜਾ ਹੋਇਆ ਹਾਂਗਕਾਂਗ ਤੇ ਸਿੰਗਾਪੁਰ ਦੇ ਵਿੱਚ। ਉੱਥੋਂ ਦੇ ਫੂਡ ਸੇਫਟੀ ਟੀਮ ਦਾ ਕਹਿਣਾ ਹੈ ਕਿ ਇਹਨਾਂ ਮਸਾਲਿਆਂ ਦੇ ਵਿੱਚੋਂ ਕੈਂਸਰ ਪੈਦਾ ਕਰਨ ਵਾਲੇ ਤੱਤ ਪਾਏ ਗਏ ਨੇ। ਤਾਂ ਕਿਹੜੇ ਕੈਂਸਰ ਪੈਦਾ ਕਰਨ ਵਾਲੇ ਤੱਤ ਜਿਹੜੇ ਪਾਏ ਗਏ ਨੇ ਔਰ ਕੈਂਸਰ ਤੇ ਖੋਜ ਕਰਨ ਵਾਲਿਆਂ ਨੇ ਉਸ ਤੱਤਾਂ ਨੂੰ ਗਰੁੱਪ ਏ ਸ਼੍ਰੇਣੀ ਦੇ ਵਿੱਚ ਪਾਇਆ ਹੋਇਆ, ਤਾਂ ਕਿਹੜੇ ਉਹ ਤੱਤ ਨੇ ਔਰ ਕਿੱਥੋਂ ਇਹ ਸਾਰੀ ਚੀਜ਼ਾਂ ਰੇਡ ਹੋਈ, ਕਿਵੇਂ ਸਭ ਕੁਝ ਪਤਾ ਲੱਗਿਆ? ਤਾਂ ਦੱਸ ਦਈਏ, ਦੋ ਪ੍ਰਮੁੱਖ ਮਸਾਲੇ ਬ੍ਰਾਂਡ MDH ਤੇ Everest ਤੇ ਕੁਝ ਮਸਾਲਿਆਂ ਦੇ ਉੱਤੇ ਸਵਾਲ ਖੜੇ ਹੋਏ ਨੇ। MDH ਦੇ ਤਿੰਨ ਮਸਾਲੇ ਨੇ ਔਰ Everest ਦਾ ਇੱਕ, ਔਰ ਇੱਥੋਂ ਤੱਕ ਸਿੰਗਾਪੁਰ ਤੇ ਹਾਂਗਕਾਂਗ ਦੇ ਵਿੱਚ advisory ਜਾਰੀ ਕਰ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੇ ਵਿੱਚੋਂ ਇਥੀਲੀਨ ਆਕਸਾਈਡ, ਜੋ ਕਿ ਇੱਕ ਮਨਜ਼ੂਰਸ਼ੁਦਾ ਸ਼੍ਰੇਣੀ ਹੁੰਦੀ ਹੈ ਕਿ ਉੱਥੋਂ ਤੱਕ ਰੱਖਣਾ, ਪਰ ਇਹਨਾਂ ਦੀ ਲਿਮਿਟ ਜਿਹੜੀ ਹੈ ਉਹ ਵੱਧ ਦੱਸੀ ਜਾ ਰਹੀ ਹੈ, ਜਿਸ ਤੋਂ ਬਾਅਦ ਇਹ ਕਿਹਾ ਜਾ ਰਿਹਾ ਕਿ ਇਹ ਕੈਂਸਰ ਪੈਦਾ ਕਰਨ 'ਚ ਬਹੁਤ ਵੱਡਾ ਜਿਹੜਾ ਰੋਲ ਇਹ ਕੀਟਨਾਸ਼ਕ ਨਿਭਾ ਦਿੰਦਾ ਆ, ਜਿਸ ਕਰਕੇ ਕਿਹੜੇ ਤਿੰਨ ਮਸਾਲੇ MDH ਦੇ ਨੇ, ਕਿਹੜੇ Everest ਦੇ ਨੇ, ਉਸ ਦੇ ਬਾਰੇ ਤੁਹਾਨੂੰ ਦੱਸ ਦਈਏ ਤਾਂ ਮਦਰਾਸ ਕੜੀ ਪਾਊਡਰ ਔਰ ਇੱਕ ਕੜੀ ਪਾਊਡਰ ਮਿਕਸ ਪਾਊਡਰ ਹੈ ਔਰ ਇੱਕ ਦੱਸਿਆ ਜਾ ਰਿਹਾ ਹੈ ਕਿ ਸਾਂਬਰ ਮਸਾਲਾ, ਇਹ ਤਿੰਨ MDH ਦੇ ਨੇ ਔਰ Everest ਦਾ ਫਿਸ਼ ਕੜੀ ਮਸਾਲਾ, ਜੋ ਕਿ ਜਿਨ੍ਹਾਂ ਦੇ ਵਿੱਚੋਂ ਇਹ ਤੱਤ ਦੱਸੇ ਜਾ ਰਹੇ ਪਾਏ ਗਏ ਨੇ। ਤਾਂ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਹਾਲਾਂਕਿ ਸਿਰਫ ਦੱਸ ਦਈਏ ਕਿ ਭਾਰਤ ਦੇ ਵਿੱਚ ਹਾਲੇ ਕੋਈ ਅਜਿਹਾ ਮਸਲਾ ਨਹੀਂ ਆਇਆ, ਇਹ ਹਾਂਗਕਾਂਗ ਤੇ ਸਿੰਗਾਪੁਰ 'ਚ ਆਇਆ ਹੈ। ਤਾਂ ਦੱਸ ਦਈਏ ਕਿ ਏਜੰਸੀਆਂ ਮੁਤਾਬਕ, ਨਿਊਜ਼ ਏਜੰਸੀਆਂ ਮੁਤਾਬਕ ਹਾਂਗਕਾਂਗ ਦੇ ਫੂਡ ਰੈਗੂਲੇਟਰੀ ਅਥਾਰਟੀ ਸੈਂਟਰ ਨੇ ਕਿਹਾ ਹੈ ਕਿ MDH ਦੇ ਤਿੰਨ ਮਸਾਲੇ ਮਦਰਾਸ ਕਰੀ ਪਾਊਡਰ, ਸਾਂਬਰ ਮਸਾਲਾ ਅਤੇ ਕਰੀ ਪਾਊਡਰ ਮਿਕਸ ਮਸਾਲਾ ਪਾਊਡਰ, ਨਾਲ ਹੀ Everest ਫਿਸ਼ ਕੜੀ ਮਸਾਲੇ ਵਿੱਚ ਕੀਟਨਾਸ਼ਕ ਐਥਲਾਈਨ ਆਕਸਾਈਡ ਸ਼ਾਮਲ ਹੈ। ਹਾਲਾਂਕਿ MDH ਅਤੇ Everest ਫੂਡਜ਼ ਦੋਵਾਂ ਨੇ ਇਸ ਸਾਰੇ ਮਸਲੇ ਤੇ ਕੋਈ ਵੀ ਟਿੱਪਣੀ ਨਹੀਂ ਕੀਤੀ ਹੈ। ਤਾਂ ਇਹ ਵੀ ਤੁਹਾਨੂੰ ਦੱਸ ਦਈਏ ਕਿ ਦੋਹਾਂ ਤੇ ਹੁਣ ਬੈਨ ਲਗਾ ਦਿੱਤਾ ਗਿਆ, advisory ਜਾਰੀ ਕਰ ਦਿੱਤੀ ਗਈ ਹੈ। ਦੁਕਾਨਦਾਰਾਂ ਨੂੰ ਇਸ ਸ਼ਹਿਰਾਂ ਦੇ ਵਿੱਚ ਕਹਿ ਦਿੱਤਾ ਗਿਆ ਹੈ ਕਿ ਤੁਸੀਂ ਹੁਣ ਇਹਨਾਂ ਨੂੰ ਆਪਣੇ ਦੁਕਾਨ ਦੇ ਵਿੱਚ ਨਹੀਂ ਰੱਖਣਾ। ਹਾਲਾਂਕਿ ਬਾਕੀ ਮਸਾਲਿਆਂ ਤੇ ਕੋਈ ਸਵਾਲ ਨਹੀਂ ਖੜਾ ਹੋਇਆ, ਸਿਰਫ ਇਹਨਾਂ ਪਾਊਡਰਾਂ ਤੇ ਹੀ ਸਵਾਲ ਖੜੇ ਹੋਏ ਨੇ ਕਿ ਇਹਨਾਂ ਦੇ ਵਿੱਚੋਂ ਕੈਂਸਰ ਪੈਦਾ ਕਰਨ ਵਾਲੇ ਤੱਤ ਪਾਏ ਗਏ ਨੇ। ਤਾਂ ਇਸ ਵਕਤ ਦੀ ਇਹ ਬਹੁਤ ਵੱਡੀ ਖਬਰ ਹੈ ਉਹਨਾਂ ਲਈ ਘਰ ਦੇ ਜਿੱਥੇ ਕਿਹਾ ਜਾਂਦਾ ਕਿ MDH ਤੇ ਉੱਤੇ ਅੱਖਾਂ ਬੰਦ ਕਰਕੇ ਵਿਸ਼ਵਾਸ ਕੀਤਾ ਜਾਂਦਾ, ਪਰ ਅੱਜ ਦੀ ਸਮੇਂ ਦੇ ਵਿੱਚ ਐਸੇ ਐਸੇ ਬ੍ਰਾਂਡ ਦੇ ਉੱਤੇ ਸਵਾਲ ਖੜੇ ਹੋ ਰਹੇ ਨੇ ਜੋ ਕਿ ਹੈਰਾਨ ਕਰਦੇ ਨੇ। ਤਾਂ ਹੁਣ MDH ਦੇ ਮਸਾਲਿਆਂ ਤੇ ਸਵਾਲ ਖੜੇ ਹੋਣੇ ਸ਼ੁਰੂ ਹੋ ਗਏ ਨੇ। ਕਿ ਤੁਸੀਂ ਵੀ ਆਪਣੇ ਘਰ ਦੇ ਅੰਦਰ ਇਹ ਪਾਊਡਰ ਵਰਤਦੇ ਹੋ ਜੋ ਤੁਹਾਡੀ ਸਕਰੀਨ ਤੇ ਅਸੀਂ ਦਿਖਾ ਰਹੇ ਹਾਂ, ਸਾਂਬਰ ਮਸਾਲਾ, ਕੜੀ ਪਾਊਡਰ ਔਰ ਮਦਰਾਸ ਕੜੀ ਪਾਊਡਰ। Everest ਦਾ ਫਿਲਹਾਲ ਇੱਕੋ ਹੀ ਹੈ ਫਿਸ਼ ਕੜੀ ਪਾਊਡਰ। ਕਿ ਤੁਸੀਂ ਵੀ ਆਪਣੇ ਘਰ ਦੇ ਵਿੱਚ ਇਹ ਮਸਾਲੇ ਵਰਤਦੇ ਹੋ ਜਾਂ ਫਿਰ ਨਹੀਂ? ਪਰ ਫਿਲਹਾਲ ਜੋ ਵੱਡੀ ਅਪਡੇਟ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਇਹਨਾਂ ਦੇ ਵਿੱਚੋਂ ਇਹ ਤੱਤ ਪਾਏ ਗਏ। ਹਾਲਾਂਕਿ ਹਾਲੇ ਜਾਂਚ ਜਾਰੀ ਹੈ, ਹਾਲੇ ਇਸ ਦੇ ਵਿੱਚ ਕਿਹਾ ਜਾਵੇ ਤਾਂ ਪੂਰਨ ਤੌਰ ਤੇ ਕੋਈ ਵੀ ਫੈਸਲਾ ਨਿਕਲ ਕੇ ਸਾਹਮਣੇ ਨਹੀਂ ਆਇਆ ਕਿ ਹਾਂ, ਇਹਨਾਂ ਦੇ ਵਿੱਚੋਂ ਜਿਹੜੇ ਤੱਤ ਪਾਏ ਗਏ ਨੇ ਕਿ ਸਹੀ ਨੇ। ਹਾਲੇ ਜਾਂਚ ਜਾਰੀ ਹੈ, ਪਰ ਫਿਲਹਾਲ ਜੋ ਦਾਅਵਾ ਰੈਗੂਲੇਟਰਾਂ ਨੇ ਕੀਤਾ ਸਿੰਗਾਪੁਰ ਤੇ ਹਾਂਗਕਾਂਗ ਦੇ, ਉਹਨਾਂ ਦਾ ਕਹਿਣਾ ਹੈ ਕਿ ਮਾਤਰਾ ਵੱਧ ਹੈ ਐਥਲੀਨ ਆਕਸਾਈਡ ਦੀ। ਐਥਲੀਨ ਆਕਸਾਈਡ ਦੀ ਇੱਕ ਕਿਹਾ ਜਾਂਦਾ ਕਿ ਜੋ ਕਿ ਸ਼੍ਰੇਣੀ ਹੁੰਦੀ ਹੈ, ਹਰ ਮਸਾਲਿਆਂ ਦੇ ਵਿੱਚ ਕੁਝ ਪ੍ਰੋਡਕਟ ਜਿਹੜੇ ਪੈਂਦੇ ਨੇ ਉਹਨਾਂ ਦੀ ਇੱਕ ਲਿਮਟ ਹੁੰਦੀ ਹੈ। ਐਥਲੀਨ ਆਕਸਾਈਡ ਦੀ ਲਿਮਟ ਦੱਸਿਆ ਜਾ ਰਿਹਾ ਕਿ ਇਹਨਾਂ ਮਸਾਲਿਆਂ 'ਚ ਵੱਧ ਪਾਈ ਗਈ ਹੈ, ਜੋ ਕਿ ਇੱਕ ਕੈਂਸਰ ਦੀ ਬਿਮਾਰੀ ਨੂੰ ਪੈਦਾ ਕਰਨ ਦੇ ਵਿੱਚ ਬਹੁਤ ਵੱਡਾ ਰੋਲ ਨਿਭਾ ਦਿੰਦਾ ਆ, ਜਿਸ ਤੋਂ ਇਹ ਵੀ ਕਿਹਾ ਜਾਂਦਾ ਹੈ ਕਿ ਇਹ ਜਿਹੜਾ ਕੀਟਨਾਸ਼ਕ ਹੈ ਇਸ ਨੂੰ ਇਹ ਸ਼੍ਰੇਣੀ ਦੇ ਵਿੱਚ ਪਾਇਆ ਹੈ, ਜੋ ਕਿ ਕੈਂਸਰ ਦੀ ਖੋਜ ਕਰਦੇ ਐਕਸਪਰਟ ਦਾ ਕਹਿਣਾ। ਉਹਨਾਂ ਦੀ ਇੱਕ ਲਿਸਟ ਹੁੰਦੀ ਹੈ, ਉਸ ਲਿਸਟ ਦੇ ਵਿੱਚ ਉਹਨਾਂ ਨੇ ਜਿੰਨੇ ਵੀ ਜਿਹੜੇ ਤੱਤ ਹੁੰਦੇ ਆ ਉਹਨਾਂ ਨੂੰ ਸ਼੍ਰੇਣੀਆਂ 'ਚ ਵੰਡਿਆ ਹੁੰਦਾ, ਗਰੁੱਪ A, group 2, group 3। ਤਾਂ ਇਸ ਤਰੀਕੇ ਦੇ ਨਾਲ ਗਰੁੱਪ ਇਹ ਪਹਿਲੇ ਗਰੁੱਪ ਦੇ ਵਿੱਚ ਇਸ ਕੀਟਨਾਸ਼ਕ ਨੂੰ ਪਾਇਆ ਗਿਆ। ਤਾਂ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੇ ਸਵਾਲ ਹੋਰ ਖੜੇ ਹੋਣਗੇ, ਕੀ ਇਸ ਦੇ ਵਿੱਚ ਫੈਸਲਾ ਨਿਕਲ ਕੇ ਸਾਹਮਣੇ ਆਵੇਗਾ, ਕਿਉਂਕਿ ਜੇਕਰ ਇਹ ਸਿੱਧ ਹੁੰਦਾ ਹੈ ਤਾਂ 50,000 ਅਮਰੀਕੀ ਡਾਲਰ ਫਾਈਨ ਹੈ ਔਰ ਸਜ਼ਾ ਵੀ ਹੋ ਸਕਦੀ ਹੈ। ਤਾਂ ਦੇਖਣਾ ਹੋਵੇਗਾ ਕਿ ਕਿਸ ਤੇ ਕਦੋਂ ਕਿਹੜੀ ਗਾਜ ਡਿੱਗੇਗੀ।